ਮੇਰਾ ਨਾਮ ਫੋਕ ਪ੍ਰੀ ਸਿੰਘ ਆ ਜੀ ਮੈਂ ਬਰਨਾਲਾ ਜਿਹੜਾ ਦੇ ਪਿੰਡ ਦੀਪਗੜ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਆ ਗਈ ਤੇ ਮੈਂ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅਸੀਂ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮੈਂ ਮਤਲਬ ਮੁਕੇਰੀਆਂ ਵਾਲੇ ਕੋਲ ਕੋਲ ਉਹਨਾਂ ਨੇ ਅੱਡੇ ਬੰਦਿਆਂ ਨੇ ਕੋਲ ਨੇ ਟਾਇਰਾ ਮੂਰੇ ਕਾਹ ਉਹ ਖੇੜਤਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ ਮਾ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੋਈ ਛਿੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ ਮਤਲਬ ਜਿਹੜਾ ਹੀ ਰੋਕ ਕੇ ਦੇਖਿਆ ਵੀ ਸਾਡਾ ਟਾਇਰ ਖਰਾਬ ਹੋ ਗਿਆ ਉਹ ਮਗਰੀ ਆ ਗਿਆ ਸਾਡੇ ਬੰਦੇ 3 ਬੰਦੇ ਸੀਗੇ ਤੇ ਮੋਟਰਾਂ 'ਤੇ ਸੀਗੇ ਉਹ ਤੇ ਉਹਨਾਂ ਕੋਲ ਤੇਜ਼ ਤਾਰ ਹਥਿਆਰ ਸੀਗੇ ਤੇ ਤਿਰਪਾਨਾ ਵਗੈਰਾ ਸੀ ਰਾੜਾਂ ਸੀਗੀਆਂ ਤੇ ਉਹਨਾਂ ਨੇ ਹਮਲਾ ਕਰਤਾ ਮੈਂ ਮਤਲਬ ਭੱਜ ਕੇ ਗੱਡੀ ਵਿੱਚ ਵੜ ਗਿਆ ਤੇ ਜਦੋਂ ਮੈਂ ਉਹਦੇ ਨਾਲ ਦੇ ਬੰਦੇੜਿਆਂ ਵੱਰ ਜਾਣੇ ਆਏ ਉਹਦੇ ਪਾਸੇ ਛੱਟਾ ਲੱਗ ਗਿਆ ਮੈਂ ਬਾਹਰ ਨਿਕਲਿਆ ਤੇ ਉਹਨਾਂ ਮੈਨੂੰ ਕਹਿੰਦੇ ਵੀ ਜਿਹੜਾ ਕੁਝ ਵੇਗਾ ਕੱਢਦੇ ਆ ਆਪਦੇ ਕੋਲੋਂ ਵੀ ਤੈਨੂੰ ਛੱਡ ਦੇਾਂਗੇ ਮੇਰੇ ਕੋਲ ਕਹ ਸੀਗੇ 8-9000 ਰੁਪਏ ਨੂੰ ਤੋਂ ਲਾਇਗ ਇੱਤੇ ਫੋਨ ਮੇਰਾ ਗੱਡੀ ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੇ ਆ ਗੱਡੀ ਦੀ ਤਲਾਸ਼ ਲਈ ਸਾਰੀ ਮਤਲਬ ਮੇਰੇ ਨਾਲ ਦੇ ਬੰਦੇ ਰਾਈ 파ਰਸ ਸੀਗਾ ਤੇ ਫਿਰਚ ਮਤਲਬ ਇਹ ਕਿਰਪਾਨ ਮਾਰੀ ਹੈ ਇਹ ਟਾਂਕੇ ਲੱਗੇ ਆ ਕਾਫੀ ਹੱਟਾ ਚਰਚ ਤਾਈਂ ਕਿੰਨੇ ਤਿੰਨ ਮੁੰਡੇ ਸੀਗੇ ਉਹਨਾਂ ਕੋ ਕੀ ਕੀ ਹਥਿਆਰ ਸੀ ਉਹਨਾਂ ਕੋਲ ਕਿਰਪਾਨਾ ਸੀ ਨਹੀਂ ਮਤਲਬ ਦਾਹ ਸੀ ਤੇ ਇੱਕ ਕਿਰਚ ਸੀ ਡੀਕ ਮਤਲਬ ਚਾਕੂ ਟਾਈਪ ਸੀ ਮੁੰਨੇ ਸੀਗੇ ਕਿੱਥੇ ਸੀ ਮਤਲਬ ਆ ਚੌਂਗ ਤੇ ਸੀਗੇ ਚੌਂਕੀ ਚਾਏ ਸੀਗੇ ਉਸ ਨਾਕਾ ਲੱਗਿਆ ਹੋਇਆ ਸੀਗਾ ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ ਵੀ ਅੱਗੇ ਤੁਸੀਂ ਹਸਪੀਟਲ ਚੱਕਰ ਹੀ ਲੈ ਜਾਓ ਮੈਂ ਉਹ ਹਸਪੀਟਲ ਚ ਲੈ ਕੇ ਆਇਆ ਉਹ ਪ੍ਰਾਈਵੇਟ ਸੀਗਾ ਉਹ ਕਹਿੰਦੇ ਅੱਗੇ ਸਿਵਲ ਆਪਾਂ ਪਤਾ ਹੀ ਅੱਗੇ ਫਿਰ ਸਿਵਲ ਹਸਪੀਟਲ ਚ ਆ ਗਏ ਦੂਬਾ ਅਸੀਂ ਤੇ ਸਿਵਲ ਹਸਪੀਟਲ ਤੇ ਉਹਨਾਂ ਨੇ ਮਤਲਬ ਕਿਹੜਾ ਟਾਂਕੇ ਲਾਤੇ ਮਤਲਬ ਪੱਟੀਆਂ ਵਗੈਰਾ ਕਰਤੀਆਂ ਸੱਟ ਜਿਆਦਾ ਹੋਣ ਕਰਕੇ ਉਹਨਾਂ ਨੇ ਅੰਬਰਸਰ ਰੈਫਰ ਕਰਤਾ ਹਸਪੀਟਲ ਦਾ ਮੌਲ ਨਹੀਂ ਠੀਕ ਲੱਗਿਆ ਇਹ ਅਸੀਂ ਬਰਨਾਲੇ ਭੇਜਤਾ ਜੀਗਾ ਮਤਲਬ ਆ ਗਏ ਸੀਗੇ ਲੈਣ ਤੁਸੀਂ ਕੀ ਮੰਗ ਕਰਤੀ ਅਸੀਂ ਤਾਂ ਮੰਗ ਕਰਦਾ ਸਾਨੂੰ ਮਤਲਬ ਗਾਂਧੀ ਕਾਰਵਾਈ ਕਰੀ ਜਾਵੇ ਉਹਨਾਂ ਦੇ ਹੀ ਬੰਦਿਆਂ ਦੇ ਪਤਾ ਕਰਕੇ ਇਹ ਪਲੇਟ ਮਤਲਬ ਆਏ ਸੀਗੇ ਹਸਪੀਟਲ ਚ ਆਏ ਸੀਗੇ ਮਤਲਬ ਉਹ ਲਿਖ ਕੇ ਲੈ ਕੇ ਗਏ ਆ ਕੇ ਮਤਲਬ ਹੁਣ ਦੁਬਾਰਾ ਵੀ ਜਾਣਾਗਾ ਸੁਖਾਣੇ ਦੀ